ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਿਓ ਜੀ, ਅੱਜ ਬਣਾਏ ਆ ਫਿਰ ਆਪਾਂ ਨੇ ਹਲਵਾਈ ਸਟਾਈਲ ਗੋਭੀ ਦੇ ਕਰਾਰੇ ਕਰਾਰੇ ਪਕੌੜੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਤੇ ਫਿਰ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਪੂਰੇ ਐਨ ਕਰੰਚੀ ਤੇ ਕਰਾਰੇ ਗੋਭੀ ਵਾਲੇ ਪਕੌੜੇ ਆਪਾਂ ਬਣਾ ਕੇ ਦਿਖਾਵਾਂਗੇ ਜੀ। ਠੀਕ ਹੈ ਜੀ, ਤੇ ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਗੋਭੀ ਦੇ ਕਰਾਰੇ ਕਰਾਰੇ ਪਕੌੜੇ। ਤੇ ਲਓ ਜੀ, ਗੋਭੀ ਦੇ ਪਕੌੜੇ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਹੈ ਜੀ ਗੋਭੀ। ਗੋਭੀ ਦੇ ਮੈਂ ਇਹ ਦੋ ਫੁੱਲ ਲਿੱਤੇ ਆ ਜੀ, ਤੇ ਦੋ ਫੁੱਲ ਗੋਭੀ ਦੇ ਇਹ ਆਪਾਂ ਨੇ ਚੰਗੀ ਤਰ੍ਹਾਂ ਕੱਟ ਕੇ ਧੋ ਲਏ ਆ ਜੀ ਇਹ। ਠੀਕ ਹੈ ਜੀ, ਆਹ ਦੇਖੋ। ਤੇ ਜਦੋਂ ਵੀ ਤੁਸੀਂ ਗੋਭੀ ਦੇ ਪਕੌੜੇ ਬਣਾਉਣੇ ਆ ਨਾ, ਇਸ ਤਰੀਕੇ ਦੀ ਗੋਭੀ ਨਾ ਹੀ ਜ਼ਿਆਦਾ ਮੋਟੀ ਕੱਟਣੀ ਹੈ ਤੇ ਨਾ ਹੀ ਜ਼ਿਆਦਾ ਬਰੀਕ। ਤੇ ਇਹਨੂੰ ਤੁਸੀਂ ਗਰਮ ਪਾਣੀ 'ਚ ਧੋਣਾ, ਕਿਉਂਕਿ ਕੀੜੇ ਵਗੈਰਾ ਹੁੰਦੇ ਇਹਦੇ ਵਿੱਚ। ਤੇ ਚੰਗੀ ਤਰ੍ਹਾਂ ਇਹ ਧੋ ਲੈਣੀ ਆ ਗਰਮ ਪਾਣੀ 'ਚ, ਠੀਕ ਹੈ ਜੀ, ਦੋ ਤਿੰਨ ਵਾਰ, ਤਾਂ ਜੋ ਇਹ ਚੰਗੀ ਤਰ੍ਹਾਂ ਜਿਹੜੀ ਹੈ ਨਾ ਸਾਫ਼ ਹੋ ਜਾਵੇ। ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਆ ਪਕੌੜਿਆਂ ਦਾ ਬੈਟਰ, ਯਾਨੀ ਕਿ ਬੇਸਣ ਘੋਲਦੇ ਆ। ਦੋ ਫੁੱਲ ਆਪਾਂ ਨੇ ਗੋਭੀ ਦੇ ਲਏ ਆ ਜੀ, ਠੀਕ ਹੈ ਜੀ, ਤਕਰੀਬਨ 600 ਗ੍ਰਾਮ ਇਹ ਗੋਭੀ ਆ। ਬਾਕੀ ਜਿਹੜੇ ਇਹਦੇ ਵੇਸਟ ਵਗੈਰਾ ਉਹ ਨਿਕਲ ਗਈ ਆ, ਤੇ ਉਸ ਤੋਂ ਬਾਅਦ ਜਿਹੜੀ ਬਚੀ ਹੈ ਜੀ ਉਹ ਇਹ ਗੋਭੀ। ਤੇ ਇਹਦੇ ਵਿੱਚ ਆਪਾਂ ਨੇ ਇੱਕ ਕੌਲੀ ਬਰੀਕ ਬੇਸਣ ਜਿਹੜਾ ਉਹ ਐਡ ਕਰ ਲੈਣਾ। ਇੱਕ ਕੌਲੀ ਆਪਾਂ ਨੇ ਬਰੀਕ ਬੇਸਣ ਲੈਣਾ। ਤੁਸੀਂ ਇਹਦੇ ਵਿੱਚ ਇੱਕ ਦੋ ਚਮਚ ਅਰਾਰੋਟ ਦਾ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਐਡ ਕਰੂੰਗੇ ਆ, ਮੈਂ ਪੇਸਟ ਬਣਾਇਆ ਹੋਇਆ ਜੀ ਹਰੀ ਮਿਰਚ, ਅਦਰਕ ਤੇ ਲਸਣ ਦਾ। ਇਹ ਆਪਾਂ ਨੇ ਇਹਦੇ ਵਿੱਚ 1.5 ਚਮਚ ਪਾਉਣਾ ਹੈ। ਤੇ ਲਓ ਜੀ, 1.5 ਚਮਚ ਆਪਾਂ ਨੇ ਹਰੀ ਮਿਰਚ, ਅਦਰਕ, ਲਸਣ ਦਾ ਇਹਦੇ ਵਿੱਚ ਪੇਸਟ ਪਾਉਣਾ ਹੈ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਥੋੜ੍ਹੀ ਜਿਹੀ ਅਜਵਾਇਣ। ਅਜਵਾਇਣ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਬੇਸਣ ਦਾ ਸਮਾਨ ਹੁੰਦਾ ਉਹ ਬਣਦਾ, ਉਹਦੇ ਵਿੱਚ ਅਜਵਾਇਣ ਜ਼ਰੂਰ ਪਾ ਲਿਆ ਕਰੋ ਜਿਹੜਾ ਨਮਕੀਨ ਸਮਾਨ ਹੁੰਦਾ। ਥੋੜ੍ਹਾ ਜਿਹਾ ਆਪਾਂ ਜੀਰਾ ਪਾ ਲੂੰਗੇ ਤੇ ਥੋੜ੍ਹਾ ਜਿਹਾ ਨਮਕ ਐਡ ਕਰ ਲੂੰਗੇ ਜੀ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਇਓ, ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਨਾ ਕੁ ਤੁਸੀਂ ਪਾ ਦਿਓ, ਕਿਉਂਕਿ ਪਕੌੜਿਆਂ ਦੇ ਉੱਪਰ ਬਾਅਦ ਵਿੱਚ ਚਾਟ ਮਸਾਲਾ ਵੀ ਪੈ ਜਾਂਦਾ, ਠੀਕ ਹੈ ਜੀ। ਤੇ ਨਮਕ ਤੋਂ ਬਾਅਦ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ, ਪੀਸੀ ਹੋਈ ਜਾਣੀ। ਮਿਰਚ ਵੀ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਇਓ, ਜਿੰਨੀ ਕੁ ਤੁਸੀਂ ਖਾਂਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਠੀਕ ਹੈ ਜੀ। ਤੁਸੀਂ ਬੇਕਿੰਗ ਸੋਡਾ ਵੀ ਪਾ ਸਕਦੇ ਹੋ। ਆਹ ਦੇਖੋ, ਇੰਨਾ ਕੁ ਆਪਾਂ ਨੇ ਇੱਕ ਕੌਲੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਛੋਟਾ ਚਮਚ ਇਹ, ਇੰਨਾ ਕੁ ਆਪਾਂ ਨੇ ਇਹ ਬੇਕਿੰਗ ਪਾਊਡਰ ਇਹਦੇ ਵਿੱਚ ਐਡ ਕਰ ਲੈਣਾ। ਤੇ ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ। ਬਾਕੀ ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ ਕੱਟ ਕੇ, ਉਹ ਤੁਹਾਡੀ ਮਰਜ਼ੀ ਆ। ਤੇ ਹੁਣ ਕਰਦੇ ਹਾਂ ਇਹ 'ਚ ਪਾਣੀ ਐਡ। ਪਾਣੀ ਐਡ ਤੁਸੀਂ ਦੇਖ ਕੇ ਕਰਨਾ, ਪਹਿਲਾਂ ਜਿਹੜਾ ਪਾਣੀ ਆ ਉਹ ਘੱਟ ਪਾਉਣਾ। ਤੇ ਹੁਣ ਇਹਨੂੰ ਘੋਲਦੇ ਆ ਜੀ। ਮੰਨ ਲਓ ਜੇ ਨਾ ਇਹ ਬੈਟਰ ਜ਼ਿਆਦਾ ਪਤਲਾ ਹੋ ਗਿਆ, ਫਿਰ ਪਕੌੜਿਆਂ ਪਰ ਕੋਟਿੰਗ ਨਹੀਂ ਕਰਨੀ ਹੈਗੀ ਉਹਨੇ ਸਹੀ ਢੰਗ ਨਾਲ। ਪਹਿਲਾਂ ਤੁਸੀਂ ਪਾਣੀ ਪਾਉਣਾ ਘੱਟ ਤੇ ਇਹਨੂੰ ਚੰਗੀ ਤਰ੍ਹਾਂ 2-3 ਮਿੰਟ ਆਪਾਂ ਨੇ ਇਸ ਤਰੀਕੇ ਨਾਲ ਮਲਣਾ ਹੈ, ਠੀਕ ਹੈ ਜੀ, ਤਾਂ ਜੋ ਬੇਸਣ ਵਧੀਆ ਹੋ ਜਾਵੇ। ਜਿੰਨਾ ਬੇਸਣ ਨੂੰ ਮਲੂੰਗੇ, ਉਨੇ ਬੇਸਣ ਦੇ ਪਕੌੜੇ ਆ ਜਿਹੜੇ ਪੂਰੇ ਐਨ ਘੈਂਟ ਬਣੂਗੇ। ਤੇ ਲਓ ਜੀ, ਇਹਨੂੰ ਹੁਣ ਮਲਦੇ ਹਾਂ ਆਪਾਂ ਐਨ ਚੰਗੀ ਤਰ੍ਹਾਂ।
ਬੇਸਣ ਆਪਾਂ ਨੇ ਮਲ ਲਿਆ ਜੀ 2-3 ਮਿੰਟ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਜਿਹੜੀ ਆਪਾਂ ਨੇ ਗੋਭੀ ਚੰਗੀ ਤਰ੍ਹਾਂ ਕੱਟ ਕੇ ਤੇ ਧੋ ਕੇ ਰੱਖੀ ਤੀ, ਤੇ ਇਹਨੂੰ ਕਰਦੇ ਹਾਂ ਹੁਣ ਮਿਕਸ ਇਹਦੇ ਨਾਲ। ਤੇ ਜੇ ਵੀਡੀਓ ਵਧੀਆ ਲੱਗੀ ਜੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਹਲਵਾਈ ਸਟਾਈਲ ਗੋਭੀ ਦੇ ਪਕੌੜੇ। ਤੇ ਇਹਨੂੰ ਹੁਣ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਆਪਾਂ ਮਿਕਸ। ਤੇ ਲਓ ਜੀ, ਗੋਭੀ ਤੇ ਬੇਸਣ ਦੀ ਕੋਟਿੰਗ ਆ ਜਿਹੜੀ ਐਨ ਚੰਗੀ ਤਰ੍ਹਾਂ ਹੋ ਗਈ ਆ ਜੀ। ਇਸ ਤਰੀਕੇ ਦੀ ਜਿਹੜੀ ਤੁਸੀਂ ਕੋਟਿੰਗ ਕਰਨੀ ਆ, ਆਹ ਦੇਖੋ, ਗੋਭੀ ਦਿਖ ਵੀ ਰਹੀ ਹੈ ਤੇ ਦਿਖ ਵੀ ਨਹੀਂ ਰਹੀ। ਮੰਨ ਲਓ ਜੇ ਜ਼ਿਆਦਾ ਓਵਰ ਕੋਟਿੰਗ ਕਰੋਗੇ ਤਾਂ ਵੀ ਪਕੌੜੇ ਵਧੀਆ ਨਹੀਂ ਲੱਗਦੇ, ਜੇ ਕੋਟਿੰਗ ਘੱਟ ਰਹਿ ਗਈ ਤਾਂ ਵੀ ਨਹੀਂ। ਇਸ ਕਰਕੇ ਜਿਹੜੀ ਕੋਟਿੰਗ ਆ ਤੁਸੀਂ ਬੇਸਣ ਦੀ ਐਨ ਸਹੀ ਢੰਗ ਨਾਲ ਕਰਨੀ ਹੈ, ਜਿੰਨੀ ਕੁ ਤੁਹਾਨੂੰ ਦੱਸੀ ਆ। ਤੇ ਬਾਕੀ ਕਿ ਇਹਨੂੰ ਜਦੋਂ ਵੀ ਬੇਸਣ ਘੋਲਣਾ, ਜ਼ਿਆਦਾ ਪਾਣੀ ਨਹੀਂ ਪਾਉਣਾ। ਜਿੰਨਾ ਇਹਨੂੰ ਪਤਲਾ ਕਰੋਗੇ ਉਨਾ ਜਿਹੜਾ ਗੋਭੀ ਤੇ ਬੇਸਣ ਆ ਉਹ ਉਤਰੂਗਾ, ਯਾਨੀ ਕੋਟਿੰਗ ਨਹੀਂ ਸਹੀ ਢੰਗ ਨਾਲ ਹੋਣੀ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਆ ਫਰਾਈ ਸਰੋਂ ਦੇ ਤੇਲ ਵਿੱਚ। ਤੇ ਲਓ ਜੀ, ਸੇਕ ਆ ਜਿਹੜਾ ਤੇਲ ਦਾ ਐਨ ਮੀਡੀਅਮ ਹੋਣਾ ਚਾਹੀਦਾ, ਨਾ ਹੀ ਬਹੁਤਾ ਤੇਜ਼ ਤੇ ਨਾ ਹੀ ਬਹੁਤਾ ਠੰਡਾ। ਠੀਕ ਹੈ ਜੀ, ਆਪਣਾ ਸੇਕ ਆ ਜਿਹੜਾ ਥੋੜ੍ਹਾ ਜਿਹਾ ਠੰਡਾ ਏ, ਆਪਾਂ ਸੇਕ ਆ ਥੋੜ੍ਹਾ ਜਿਹਾ ਤੇਜ਼ ਕਰ ਲੈਂਦੇ ਆ ਜੀ। ਜੀ ਸੇਕ ਆਪਣਾ ਹੋ ਚੁੱਕਿਆ ਏ। ਹੁਣ ਆਪਾਂ ਇੱਕ ਇੱਕ ਪੀਸ ਆ ਜਿਹੜਾ ਪਕੌੜਿਆਂ ਦਾ ਛੱਡ ਲਾਂਗੇ ਉਹ ਇਹਦੇ ਵਿੱਚ। ਠੀਕ ਹੈ ਜੀ, ਇਸ ਤਰੀਕੇ ਨਾਲ ਪਕੌੜੇ ਦੇਖੋ ਤੁਸੀਂ ਐਨ ਇੱਕ ਨੰਬਰ ਬਣ ਕੇ ਤਿਆਰ ਹੋਣਗੇ। ਤੇ ਇਸ ਦੀਵਾਲੀ ਤੇ ਪਕੌੜੇ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ, ਤੇ ਨਾਲੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਤੇ ਲਓ ਜੀ, ਪਕੌੜੇ ਇੱਕ ਵਾਰ 'ਚ ਤੁਸੀਂ ਸਾਰੇ ਨਹੀਂ ਛੱਡਣੇ ਹੈਗੇ, ਥੋੜ੍ਹੇ ਥੋੜ੍ਹੇ ਕਰਕੇ ਜਿਹੜੇ ਇੱਕ ਵਾਰ ਕੱਚੇ ਕਰ ਲੈਣੇ ਆ, ਯਾਨੀ ਹਾਫ ਡਨ ਕਰੋਗੇ ਇਹਨਾਂ ਨੂੰ ਇੱਕ ਵਾਰੀ, ਉਸ ਤੋਂ ਬਾਅਦ ਕਰਾਂਗੇ ਫਿਰ ਫੁੱਲ ਫਰਾਈ। ਪਹਿਲਾਂ ਕਰਨੇ ਆ ਹਾਫ ਫਰਾਈ। ਤੇ ਲਓ ਜੀ, ਪਕੌੜੇ ਆਪਾਂ ਨੇ ਛੱਡ ਲਏ ਆ ਜੀ ਤੇਲ ਦੇ ਵਿੱਚ। ਤੇ ਸੇਕ ਆ ਜਿਹੜਾ ਤੁਸੀਂ ਮੀਡੀਅਮ ਰੱਖਣਾ, ਨਾ ਹੀ ਬਹੁਤਾ ਜ਼ਿਆਦਾ ਤੇ ਨਾ ਹੀ ਬਹੁਤਾ ਘੱਟ। ਤੇ ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਪਕਾਵਾਂਗੇ ਤੇ ਨਾਲੇ ਵਿੱਚ ਨੂੰ ਹਿਲਾਈ ਜਾਵਾਂਗੇ। ਤੇ ਲਓ ਜੀ, ਪਕੌੜੇ ਆ ਜਿਹੜੇ ਆਪਣੇ ਹਾਫ ਫਰਾਈ ਹੋ ਚੁੱਕੇ ਆ ਜੀ। ਆ ਦੇਖੋ, ਪਹਿਲਾਂ ਤੁਸੀਂ ਜ਼ਿਆਦਾ ਲਾਲ ਨਹੀਂ ਕਰਨੇ ਹੈਗੇ ਇਹ। ਜੇ ਇਹਨਾਂ ਨੂੰ ਜ਼ਿਆਦਾ ਲਾਲ ਕਰੋਗੇ ਨਾ, ਫਿਰ ਇਹ ਵਿੱਚ ਤੇ ਕੱਚੇ ਰਹਿ ਜਾਂਦੇ ਆ। ਹੁਣ ਇਹਨਾਂ ਨੂੰ ਇੱਕ ਵਾਰੀ ਹਾਫ ਫਰਾਈ ਕਰ ਲੈਂਦੇ ਆ, ਫਿਰ ਇਹਨਾਂ ਨੂੰ ਦੁਬਾਰਾ ਕਰਾਂਗੇ ਆਪਾਂ ਫੁੱਲ ਫਰਾਈ। ਤੇ ਲਓ ਜੀ, ਪਕੌੜੇ ਆ ਜਿਹੜੇ ਆਪਾਂ ਨੇ ਕੱਚੇ ਕਰ ਲਏ ਆ ਜੀ। ਆਹ ਦੇਖੋ ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫੁੱਲ ਫਰਾਈ। ਪਹਿਲਾਂ ਇਹ ਹਾਫ ਡਨ ਕਰਨੇ ਜ਼ਰੂਰੀ ਆ। ਤੇ ਲਓ ਜੀ, ਹੁਣ ਆਪਾਂ ਨੇ ਪਤਾ ਫਰਾਈ ਕਿਵੇਂ ਕਰਨੇ ਆ ਇਹ? ਜਾਂ ਤਾਂ ਪਕੌੜਾ ਆਪਾਂ ਨੇ ਕਰਦ ਦੇ ਨਾਲ ਗੱਭੇ ਤੋਂ ਇਹਦੇ ਦੋ ਪੀਸ ਕਰ ਲੈਣੇ ਆ। ਐਦਾਂ ਕਰਨ ਨਾਲ ਕਿਆ ਹੁੰਦਾ ਹੈ ਨਾ, ਜੇ ਮੰਨ ਲਓ ਹੁਣ ਆਹ ਪਕੌੜਾ ਏ, ਆਪਾਂ ਨੇ ਇਹ ਗੱਭੇ ਦੇ ਦੋ ਪੀਸ ਕਰਕੇ ਕੱਟ ਲਿਆ, ਤਾਂ ਇਹ ਕੱਚਾ ਨਹੀਂ ਰਹਿੰਦਾ, ਸਹੀ ਢੰਗ ਨਾਲ ਹੈ ਜਿਹੜਾ ਫਰਾਈ ਹੋ ਜਾਂਦਾ ਏ। ਇੱਕ ਤਾਂ ਇਹ ਤਰੀਕਾ ਹੈਗਾ, ਤੇ ਇੱਕ ਤਰੀਕਾ ਹੈਗਾ ਹੋਰ, ਪਕੌੜੇ ਨੂੰ ਇਸ ਤਰੀਕੇ ਨਾਲ ਦੱਬ ਲਓ ਥੋੜ੍ਹਾ ਜਿਹਾ, ਠੀਕ ਆ ਜੀ। ਜਦੋਂ ਇੱਦਾਂ ਦੱਬ ਕੇ ਪਕੌੜਾ ਆਪਾਂ ਪੱਕਾ ਕਰਦੇ ਹਾਂ ਨਾ, ਫਰਾਈ ਕਰਦੇ ਹਾਂ, ਉਹ ਪਕੌੜਾ ਵੀ ਆ ਜਿਹੜਾ ਘੱਟ ਮਤਲਬ ਕੱਚਾ ਰਹਿੰਦਾ ਹੈ, ਯਾਨੀ ਸਹੀ ਢੰਗ ਨਾਲ ਪੱਕ ਜਾਂਦਾ। ਤੇ ਹੁਣ ਐਸੇ ਤਰੀਕੇ ਨਾਲ ਪਕੌੜਿਆਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਦੱਬ ਲਵਾਂਗੇ ਜੀ। ਤੁਸੀਂ ਕੱਟ ਵੀ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਰਾਂਗਾ ਫਰਾਈ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਪਕੌੜੇ ਪੱਕੇ। ਸੇਕ ਆ ਜਿਹੜਾ ਮੀਡੀਅਮ ਹੋਣਾ ਚਾਹੀਦਾ, ਮੰਨ ਲਓ ਬਹੁਤਾ ਘੱਟ ਵੀ ਨਹੀਂ ਹੋਣਾ ਚਾਹੀਦਾ, ਬਹੁਤਾ ਜ਼ਿਆਦਾ ਵੀ ਨਹੀਂ।
ਜੇ ਘੱਟ ਸੇਕ ਹੋਊਗਾ, ਪਕੌੜੇ ਤੇਲ ਪੀ ਲੈਂਦੇ ਆ ਜੀ, ਤੇ ਜਿਹੜੇ ਜਮਾਂ ਹੀ ਚੰਗੇ ਨਹੀਂ ਲੱਗਦੇ ਆ। ਤੇ ਜ਼ਿਆਦਾ ਸੇਕ ਦੇ ਵਿੱਚ ਪਕੌੜੇ ਉੱਪਰੋਂ ਲਾਲ ਹੋ ਜਾਂਦੇ ਆ ਤੇ ਅੰਦਰੋਂ ਕੱਚੇ ਰਹਿ ਜਾਂਦੇ ਆ। ਇਸ ਕਰਕੇ ਜਦੋਂ ਵੀ ਪਕੌੜੇ ਫਰਾਈ ਕਰਨੇ ਆ, ਮੀਡੀਅਮ ਸੇਕ, ਥੋੜ੍ਹਾ ਬਹੁਤਾ ਜ਼ਿਆਦਾ ਚੱਲ ਜੂਗਾ, ਪਰ ਘੱਟ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਕਿਉਂਕਿ ਮਾੜੇ ਮੋਟੇ ਰੜ ਗਏ ਕੋਈ ਚੱਕਰ ਨਹੀਂ, ਪਰ ਜੇ ਤੇਲ ਪੀ ਲਿਆ ਪਕੌੜਿਆਂ ਦਾ ਬਿਲਕੁਲ ਹੀ ਸਵਾਦ ਨਹੀਂ ਆਉਣਾ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਹਿਲਾ ਹਿਲਾ ਕੇ ਇਦਾਂ ਕਰ ਲੈਂਦੇ ਆ ਪੱਕੇ। ਤੇ ਲਓ ਜੀ, ਪਕੌੜੇ ਆ ਜਿਹੜੇ ਆਪਣੇ ਫਰਾਈ ਹੋ ਚੁੱਕੇ ਆ ਜੀ। ਤੁਸੀਂ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਰਾੜ ਲਿਓ, ਯਾਨੀ ਗੋਲਡਨ ਜਿਹੜੇ ਬਰਾਊਨ ਕਰ ਲੈਣੇ ਇਹ, ਆਹ ਦੇਖੋ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ ਕਿਸੇ ਬਰਤਨ ਦੇ ਵਿੱਚ। ਤੇ ਲਓ ਜੀ, ਗੋਭੀ ਦੇ ਪਕੌੜੇ ਬਣ ਕੇ ਹੋ ਗਏ ਰੈਡੀ। ਆਹ ਦੇਖੋ ਜੀ, ਕਿੰਨੇ ਵਧੀਆ ਬਣ ਕੇ ਇਹ ਤਿਆਰ ਹੋਏ ਆ, ਪੂਰੇ ਐਨ ਕਰੰਚੀ ਬਣੇ ਆ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜੇ ਗੋਭੀ ਦੇ ਪਕੌੜੇ ਬਣਾ ਕੇ ਘਰੇ ਖਾ ਸਕਦੇ ਹੋ ਜੀ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਨਾਲੇ ਆਪਾਂ ਨੇ ਸੌਸ ਦੀ ਵੀਡੀਓ, ਇਹ ਹੈਗੀ ਆ ਜੀ ਵਿਆਹਾਂ ਵਾਲੀ ਕੇਲਿਆਂ ਵਾਲੀ ਚਟਣੀ, ਇਹਦੀ ਵੀਡੀਓ ਆਪਾਂ ਨੇ ਚੈਨਲ ਤੇ ਪਾਈ ਹੋਈ ਹੈ ਜੀ। ਤੇ ਜੇ ਤੁਸੀਂ ਸੌਸ ਦੀ ਵੀਡੀਓ ਦੇਖਣੀ ਆ, ਉਹ ਤੁਸੀਂ ਸਾਡੇ ਚੈਨਲ ਤੇ ਆ ਕੇ ਸੌਸ ਦੀ ਵੀਡੀਓ ਦੇਖ ਸਕਦੇ ਹੋ ਜੀ। ਤੇ ਲਓ ਜੀ, ਆਪਣੇ ਮੂੰਹ 'ਚ ਤਾਂ ਆ ਗਿਆ ਹੁਣ ਪਕੌੜਿਆਂ ਨੂੰ ਦੇਖ ਕੇ ਪਾਣੀ। ਤੇ ਤੁਸੀਂ ਵੀ ਕਰੋ ਫਿਰ ਪਕੌੜਿਆਂ ਦੀ ਰੈਸਪੀ ਟਰਾਈ। ਮਿਲਦੇ ਹਾਂ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।